ਕਿਸਾਨਾਂ ਦੇ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਜਿੱਥੇ ਕਈ ਥਾਈਂ ਇਸ ਦਾ ਅਸਰ ਵੇਖਣ ਨੂੰ ਮਿਲ ਰਿਹਾ, ਤਾਂ ਇਸੇ ਦੇ ਚੱਲਦੇ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਲੋਕ ਜਿਹੜੇ ਨੇ ਉਹਨਾਂ ਦਾ ਪੂਰਾ ਸਾਥ ਦੇ ਰਹੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ 3 ਕਰੋੜ ਪੰਜਾਬੀਆਂ ਨੇ ਕਿਸਾਨਾਂ ਦੇ ਬੰਦ ਦਾ ਸਮਰਥਨ ਕੀਤਾ। ਉਹਨਾਂ ਦਾ ਇਹ ਕਹਿਣਾ ਹੈ ਕਿ 4 ਵਜੇ ਤੱਕ ਮੁਕੰਮਲ ਬੰਦ ਹੈ। ਉਹਨਾਂ ਇਹ ਵੀ ਕਿਹਾ ਕਿ ਸਾਨੂੰ ਕਿਤੇ ਵੀ ਜ਼ਬਰਦਸਤੀ ਬੰਦ ਕਰਵਾਉਣ ਦੀ ਲੋੜ ਨਹੀਂ ਪਈ ਹੈ, ਲੋਕ ਖੁਦ ਸਾਡੇ ਨਾਲ ਆ ਖੜੇ ਹੋਏ ਨੇ। ਉਹਨਾਂ ਇਹ ਵੀ ਕਿਹਾ ਕਿ 3 ਕਰੋੜ ਪੰਜਾਬੀ ਜਿਨ੍ਹਾਂ ਨੇ ਕੇਂਦਰ ਸਰਕਾਰ ਦੀਆਂ ਜੜ੍ਹਾਂ ਹਿਲਾ ਦਿੱਤੀਆਂ ਨੇ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਦੁਕਾਨਦਾਰਾਂ ਦੇ ਵੱਲੋਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਗਈਆਂ ਨੇ, 99% ਆਵਾਜਾਈ ਜਿਹੜੀ ਹੈ ਬਿਲਕੁਲ ਬੰਦ ਹੈ। ਇਹ ਵੀ ਉਹਨਾਂ ਦਾ ਕਹਿਣਾ ਹੈ ਕਿ 1% ਲੋਕ ਸੜਕਾਂ ਤੇ ਆ ਰਹੇ ਨੇ। ਗੋਲਡਨ ਗੇਟ ਤੇ 10,000 ਦੇ ਕਰੀਬ ਕਿਸਾਨ ਪਹੁੰਚ ਰਹੇ ਨੇ। ਤਾਂ ਦੱਸ ਦਈਏ ਕਿ ਅੱਜ ਪੰਜਾਬ ਬੰਦ ਨੂੰ ਲੈ ਕੇ ਹਾਈਵੇ, ਰੇਲਵੇ ਟਰੈਕਸ ਤੇ ਕਿਸਾਨ ਡਟੇ, ਵਿੱਦਿਅਕ ਅਦਾਰੇ ਸਭ ਜਿਹੜੀਆਂ ਨਿੱਜੀ ਸੰਸਥਾਵਾਂ ਉਹ ਵੀ ਬੰਦ ਨੇ। ਇੱਥੇ ਤੱਕ ਕਿ ਲੋਕ ਜਿਹੜੇ ਨੇ ਉਹ ਕਿਸਾਨਾਂ ਦਾ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨ ਆਗੂ ਸਰਵਨ ਪੰਧੇਰ ਦੇ ਵੱਲੋਂ ਇਸ ਸਾਥ ਦੇ ਲਈ ਪੰਜਾਬ ਦੇ 3 ਕਰੋੜ ਲੋਕਾਂ ਦਾ ਧੰਨਵਾਦ ਵੀ ਕੀਤਾ ਗਿਆ। ਤਾਂ ਉੱਥੇ ਹੀ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਆਮ ਜਨਤਾ ਦੇ ਲਈ ਇਹ ਸਭ ਕੁਝ ਅਸੀਂ ਕਰ ਰਹੇ ਹਾਂ, ਪੰਜਾਬ ਬੰਦ ਦਾ ਸੱਦਾ ਵੀ ਆਮ ਲੋਕਾਂ ਦੇ ਲਈ ਹੈ। ਉੱਥੇ ਹੀ ਸੁਪਰੀਮ ਕੋਰਟ ਦੀ ਫਟਕਾਰ ਤੇ ਪੰਜਾਬ ਸਰਕਾਰ ਦੇ ਮਸਲੇ ਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੁਬਾਰਾ ਬਹਿਬਲ ਕਾਂਡ ਕਰਵਾਉਣਾ ਚਾਹੁੰਦੀ ਹੈ।
ਪੰਜਾਬ ਬੰਦ ਪੂਰੀ ਤਰ੍ਹਾਂ ਅਜੇ ਤੱਕ ਖਬਰਾਂ ਪੂਰਾ ਸਫਲ ਹੋ ਰਿਹਾ। 3 ਕਰੋੜ ਪੰਜਾਬੀਆਂ ਨੇ ਦਿਲੋਂ ਆਪਣੇ ਮਨੋਂ ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਕੀਤਾ। ਆਲ ਸਾਰਿਆਂ ਨੇ ਸਾਨੂੰ ਕਿਤੇ ਜਾ ਕੇ ਵੀ ਜ਼ਬਰਦਸਤੀ ਬੰਦ ਕਰਾਉਣਾ ਨਹੀਂ ਪਿਆ ਹੈ, ਆਪ ਬੰਦ ਕਰ ਰਹੇ ਆ। ਜਿੱਥੇ ਅਸੀਂ ਗੋਲਡਨ ਗੇਟ ਤੇ ਖੜੇ ਆ, 99% ਟ੍ਰੈਫਿਕ ਆਫ ਆ, 1% ਕੋਈ ਐਮਰਜੈਂਸੀ ਇੱਥੇ ਆ ਰਿਹਾ। ਇਹ ਅਸੀਂ ਨਹੀਂ ਕਿਹਾ ਕਿਸੇ ਨੂੰ, ਅਸੀਂ ਤੇ ਖੜੇ ਆ ਨਾ, ਹਜੇ ਸੰਗਤ ਸਾਡੀ ਇਕੱਠੀ ਹੋ ਰਹੀ ਆ, ਬਹੁਤ ਸਾਰੇ ਥਾਵਾਂ ਤੇ ਜਾਮ ਲੱਗ ਚੁੱਕੇ ਆ। ਇਹ ਲੋਕਾਂ ਦਾ ਪਿਆਰ ਆ। ਅਸੀਂ ਨਾਲੇ ਦੂਜੀ ਗੱਲ ਹੈਗੀ ਵੀ ਕਿਸਾਨ ਮਜ਼ਦੂਰ ਤੇ ਇਕੱਲਾ ਹਮਲਾ ਨਹੀਂ ਹੈ, ਆਨਲਾਈਨ ਵਪਾਰ ਹੋ ਰਿਹਾ, ਛੋਟੀ ਦੁਕਾਨਦਾਰੀ ਖਾਜੂ, ਲਘੂ ਉਦਯੋਗ ਖਤਮ ਕਰਤਾ ਸਾਡੇ ਪੰਜਾਬ ਤੋਂ। ਬਟਾਲਾ, ਲੁਧਿਆਣਾ, ਇਹਦੋਂ ਗਾਹਾਂ ਇੰਡਸਟਰੀ ਸਾਡੀ ਸੀਗੀ ਸਪੋਰਟਸ ਦੀ, ਜਲੰਧਰ, ਹੋਰ ਸ਼ਹਿਰਾਂ ਦੇ ਵਿੱਚ ਕਿੱਥੇ ਗਈ? ਕਾਰਪੋਰੇਟ ਦੇ ਵੱਡੇ ਵਪਾਰੀ ਨੇ ਖਾ ਲਈ ਹੈਗੀ। ਸਾਡੀ ਸਾਰੀ ਟਰਾਂਸਪੋਰਟ ਤੇ ਉਹਨਾਂ ਦਾ ਕਬਜ਼ਾ ਹੋ ਗਿਆ, ਰੇਲ ਲਾਈਨ ਉਹ ਲੈ ਕੇ, ਵਿੱਦਿਆ ਸਾਡੀ ਨਿੱਜੀ ਹੱਥਾਂ ਵਿੱਚ ਚਲੀ ਗਈ, ਸਿਹਤ ਸਹੂਲਤਾਂ ਸਾਡੀਆਂ ਨਿੱਜੀ ਹੱਥਾਂ ਵਿੱਚ ਚਲਾ ਗਈਆਂ। ਤਾਂ ਕਿਸਾਨ ਮਜ਼ਦੂਰ ਦੀਆਂ ਮੰਗਾਂ ਦੇ ਨਾਲ ਆਮ ਜਨਤਾ ਦਾ ਸਵਾਲ ਵੀ ਹੈਗਾ ਵੀ ਅਸੀਂ ਕਿਹਾ ਵੀ ਤੁਸੀਂ ਵੀ ਆਪਦੇ ਮਸਲਿਆਂ ਲਈ ਤੋਂ 3 ਕਰੋੜ ਪੰਜਾਬੀ ਅੱਜ ਮੋਦੀ ਸਰਕਾਰ ਲਈ ਭਾਰੂ ਪੈ ਰਹੇ ਆ ਤੇ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ। ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ ਵਾ, ਡੈੱਡ ਬੋਡੀ ਹੈ ਕਿਸੇ ਕਿਸਮ ਦੀ, ਬਰਾਤ ਦਾ ਕੋਈ ਪ੍ਰੋਗਰਾਮ ਹੈਗਾ, ਏਅਰਪੋਰਟ ਦੀ ਸੇਵਾ ਹੈਗੀ ਹੈ, ਇਹ ਸਾਰੀਆਂ ਬਹਾਲ ਰੱਖੀਆਂ ਗਈਆਂ ਵਾ ਔਰ ਇਹ 4 ਵਜੇ, 7 ਤੋਂ 4 ਵਜੇ ਤੱਕ ਦਾ ਬੰਦ ਹੈਗਾ।
ਇਹ ਗੱਲ ਕੀਤੀ ਜੇ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਨੂੰ ਫਟਕਾਰ ਲਗਾਈ ਹੈ, ਡੱਲੇਵਾਲ ਸਾਹਿਬ ਨੇ, ਕੀ ਕਹਿਣਾ?
ਨਹੀਂ, ਦੇਖੋ, ਮੈਨੂੰ ਲੱਗਦਾ ਕਿਸੇ ਨੂੰ ਵੀ ਬਥੇਰੇ ਫੈਸਲੇ ਸੁਪਰੀਮ ਕੋਰਟ ਦੇ ਨੇ ਜਿਹੜੇ ਕਦੀ ਵੀ ਹੇਠਾਂ ਨਹੀਂ ਲੱਗੇ, ਜਿਹ 'ਚ ਪਰਾਲੀ ਵਾਲਾ ਮੈਂ 100 ਰੁਪਏ ਵਾਲਾ ਤੁਹਾਨੂੰ ਦੱਸਦਾ। ਇਹ ਤਾਂ ਪੰਜਾਬ ਸਰਕਾਰ ਹੈ ਵੀ ਉਹਨੇ ਕੀ ਦੁਬਾਰਾ ਕੋਈ ਅਜਿਹਾ ਬਾਈਬਲ ਕਾਂਡ ਕਰਾਉਣਾ ਹੈ? ਜੇ ਨਹੀਂ ਕਰਾਉਣਾ, ਕਹਿੰਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਆ, ਚੰਗੀ ਗੱਲ ਹੈ। ਜੇ ਨਾਲ ਆ ਕਿਸਾਨਾਂ ਮਜ਼ਦੂਰਾਂ ਦੇ, ਜੋ ਮੈਨੂੰ ਲੱਗਦਾ, ਤੇ ਨਾਲ ਖਲੋਣਾ ਚਾਹੀਦਾ, ਪੁਲਿਸ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਉਹਨੂੰ ਕਦੀ ਵੀ ਪੰਜਾਬ ਦਾ ਇਤਿਹਾਸ ਮਾਫ ਨਹੀਂ ਕਰੂਗਾ।
ਤੇ ਸਰ, ਕੀ ਕਹਿਣਾ ਚਾਹਦੇ ਜਿਹੜਾ ਕੇਂਦਰ ਸਰਕਾਰ ਵੱਲੋਂ ਤੁਹਾਡੀਆਂ ਮੰਗਾਂ ਨਹੀਂ ਮੰਨੀ ਜਾ ਰਹੀਆਂ ਇਹਨਾਂ ਸੰਘਰਸ਼ ਕੀਤੇ ਦੇ ਬਾਵਜੂਦ?
ਹਾਂ, ਦੇਖੋ, ਇਹ ਕੌਮਾਂਤਰੀ ਪੱਧਰ ਤੇ ਸਮਝੌਤੇ ਕੀਤੇ ਆ ਕੇਂਦਰ ਨੇ ਔਰ ਉਹ ਕਾਰਪੋਰੇਟ ਦੀ ਆਵਾਜ਼ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੁਣ ਰਹੇ ਆ, ਪਰ ਅੱਜ ਦੇ ਬੰਦ ਨੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣੀਆਂ ਨੇ। ਮੰਨਣ ਲਈ ਮਜਬੂਰ ਕਰਾਂਗੇ ਕੇਂਦਰ ਸਰਕਾਰ ਨੂੰ, ਜੋ ਸਾਨੂੰ ਲੱਗਦਾ।